ਮਾਵਾਂ ਨਾਲੇ ਸੱਸਾਂ
ਬੇਟੇ ਜਿਹੜੇ ਨਹੀਂ ਨੱਚਦੇ, ਥੋੜਾ ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਬੇਟਾ।
ਜਿਹੜੀ ਗਿੱਧਾ ਨਾ ਪਾਊ ਰਨ ਬਾਬੇ ਦੀ, ਜਿਹੜੀ ਗਿੱਧਾ ਨਾ ਪਾਊ ਰਨ ਬਾਬੇ ਦੀ, ਜਿਹੜੀ ਗਿੱਧਾ
ਕਈ ਵਾਰ ਪਤਾ ਕੀ ਹੁੰਦਾ ਹਨਾ?
ਪਰਲੀ ਸਾਈਡ ਤੇ ਹੋ ਜਾਓ ਸਾਰੇ, ਉਧਰਲੀ ਸਾਈਡ ਤੇ ਹੋਵੋ ਤੁਸੀਂ।
ਵੀਰੇ ਚੁੱਪ।
ਬੇਟਾ, ਉਧਰਲੀ ਸਾਈਡ ਤੇ ਹੋ ਜਾਓ।
ਕਈ ਵਾਰ ਕੀ ਹੁੰਦਾ ਨਾ ਵੀ ਕਈ ਬੀਬੀਆਂ ਇਦਾਂ ਦੀਆਂ ਹੁੰਦੀਆਂ ਨੇ ਹਨਾ, ਉਹਨਾਂ ਨੂੰ ਕਿਹਾ ਜਾਂਦਾ ਵੀ ਜਾ ਕੇ ਭਾਈ ਬੋਲੀ ਪਾ ਹਨਾ, ਉਹ ਬੋਲੀ ਕਿਵੇਂ ਪਾਉਂਦੀਆਂ ਨੇ? ਆਸਾਂ ਕਾਂਟੇ ਵੀ ਕਰਾਏ, ਉਹ ਵੀ ਕਦੀ ਉਹ ਨਾ ਪਾਏ, ਪੌਣੇ ਤੇਰੀ ਸੇਧ ਤੇ ਚੜ ਕੇ ਇਹ ਵੀ ਦਿਲ ਵਿੱਚ ਆਈ ਹੋਈ ਆ, ਸਾਨੂੰ ਆਵਾਜ਼ ਮਾਰੀ ਨਾ ਸੁਣਦੀ, ਘਰ ਵਿੱਚ ਟੱਲੀ ਲਗਾਈ ਹੋਈ ਆ, ਇੰਦਰਾ ਡਿਓਟੀ ਦੇ ਵਿੱਚ ਅੱਜ ਘਰ ਵਿੱਚ ਟੱਲੀ ਲਗਾਈ ਹੋਈ ਆ, ਇੰਦਰਾ
ਡਿਊਟੀ ਤੋਂ ਨਾ ਆਵੇ, ਘਰ ਵਿੱਚ ਕਰੀ ਆਵੇ,
ਲਗਾਈ ਹੋਈ ਸਾਨੂੰ ਆਵਾਜ਼ ਮਾਰੀ ਨਾ ਸੁਣਦੀ, ਘਰ ਵਿੱਚ ਟੱਲੀ ਲਗਾਈ ਹੋਈ ਆ। ਹੁਣ ਦੇਖੋ ਕੌਣ ਪਾਉਂਦਾ।
ਸੋ
ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਾਨੇ ਪਈ, ਜੇਠ ਦੀ ਨਜ਼ਰ ਬੁਰੀ।
ਜੋਤ ਜਗਾਉਂਦੇ ਨੇ, ਦਾੜੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ। ਬੋਲੀ ਚੱਕਿਆ ਕਰੋ। ਜਗਾਉਂਦੇ ਨੇ, ਦਾੜੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ। ਸੱਸ ਮੇਰੀ ਨੇ ਜੋੜੇ ਜੰਮੇ, ਸੱਸ ਮੇਰੀ ਨੇ ਜੋੜੇ ਜੰਮੇ, ਇੱਕ ਇੱਕ ਬੱਕਰੀ ਇੱਕ ਲੇਲਾ ਨੀ ਸੱਸੇ ਆ ਕੀ ਆ ਕੀ ਰੌਣਕ ਮੇਲਾ ਨੀ ਸੱਸੇ ਮੇਲਾ ਨੀ ਸੱਸੇ
ਆ ਗਈ ਰੌਣਕ ਆ ਗਈ ਰੌਣਕ ਮੇਲਾ ਨੀ ਸੱਸੇ, ਆ ਗਈ ਰੌਣਕ ਮੇਲਾ ਨੀ, ਆ ਗਈ ਰੌਣਕ ਮੇਲਾ ਨੀ ਸੱਸੇ, ਆ ਗਈ
ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਸੱਤ, ਛੇਆਂ ਵੇਰੀ ਤਾਂ ਆਈ ਪੰਜੀਰੀ, ਸੱਤਵੇਂ ਵਾਰੀ
ਬਸ ਬਰੇਕਾਂ ਹੋਣ ਲੱਗੀਆਂ, ਹੋਣ ਲੱਗੀਆਂ, ਮੇਰੀ ਸੱਸ ਬਰੇਕਾਂ ਹੋਣ ਲੱਗੀਆਂ, ਹੋਣ ਲੱਗੀਆਂ, ਮੇਰੀ ਸੱਸ
ਬਰੇਕਾਂ ਹੋਣ ਲੱਗੀਆਂ, ਹੋਣ ਲੱਗੀਆਂ, ਮੇਰੀ ਸੱਸ ਬਰੇਕਾਂ।
ਸੱਸ ਮੇਰੀ ਨੇ ਮੁੰਡਾ ਜੰਮਿਆ, ਨਾ ਰੱਖਿਆ ਗੁਰਦਿੱਤਾ, ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ
ਦਿੱਤਾ ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ
ਕੋਠਾ ਇੱਧਰਲਾ ਕੋਠਾ ਵਿਚਾਲੜਾ ਕੋਠਾ ਚੋ ਪਿਆ, ਸੱਸ ਗਈ
ਬਾਜ਼ਾਰ ਸਹੁਰਾ ਰੋ ਪਿਆ, ਸੱਸ ਗਈ ਬਾਜ਼ਾਰ ਸਹੁਰਾ ਰੋ ਪਿਆ, ਸੱਸ ਗਈ ਬਾਜ਼ਾਰ ਸਹੁਰਾ ਰੋ
ਸੱਸ ਮੇਰੀ ਦੇ ਜ- ਐਡਾ ਜੂੜਾ ਵਿੱਚੋਂ ਨਿਕਲੀ ਜੂੰ ਨੀ ਸੱਸੇ ਕੰਜਰੀਏ, ਤੂੰ ਨੀ ਮੇਰੀ ਨੂੰਹ ਨੀ ਸੱਸੇ ਕੰਜਰੀਏ, ਤੇਰੀ ਨੂੰਹ ਨੀ ਸੱਸੇ ਕੰਜਰੀਏ,
ਮੈਂ ਨੀ ਮੈਂ ਨੀ ਨੂੰ।
ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਉੱਤੇ ਪੱਤਾ ਪਾਣ ਦਾ। ਲੈ ਗਿਆ ਲੈ ਗਿਆ ਸੱਸ ਮੇਰੀ ਨੂੰ ਮੁੰਡਾ ਪਾਕਿਸਤਾਨ ਦਾ।
ਲੈ ਗਿਆ ਲੈ ਗਿਆ ਮੁੰਡਾ ਨੂੰ ਮੁੰਡਾ ਪਾਕਿਸਤਾਨ ਦਾ। ਲੈ ਗਿਆ ਲੈ ਗਿਆ ਸੱਸ ਮੇਰੀ ਨੂੰ ਮੁੰਡਾ ਪਾਕਿਸਤਾਨ ਦਾ।
ਧਰਮ ਦੀਆਂ ਮਾਵਾਂ।
ਹੁਣ ਕੋਈ ਸਬਜੈਕਟ ਬਦਲ ਦਿਓ।
ਗੋਡੇ ਗੋਡੇ ਕਾ ਵੇ ਵੀਰ ਗੱਲਾਂ ਕਰਾਂਗੇ ਦੋਨੇ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਨੇ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਨੇ ਭੈਣ ਭਰਾ, ਵੇ ਵੀਰ ਕਰਾਂਗੇ ਦੋਨੇ ਭੈਣ ਭਰਾ।
ਉਹ ਭਾਈ ਸੱਸ ਦੇ
ਨੀ ਤੇਰੀ ਚੁਗਲ ਪਟੇਰ, ਰੰਡਾ ਕਰ ਗਈ ਨੀ ਤੇਰੀ ਚੁਗਲ ਪਟੇਰ।
ਸਾਰਾ
ਹਾਏ ਹਾਏ ਨੀ ਮੇਰੀ ਚੁਗਲ ਪਟੇਰ।
ਧਰਮ ਰਾਜ ਘਰ ਵੜ ਗਈ ਨੀ ਮੇਰੀ ਚੁਗਲ ਬਟੇਰ।
ਹਾਏ ਹਾਏ ਨੀ ਮੇਰੀ ਚੁਗਲ ਪਟੇਰ।
ਬੇੜਾ ਸੁੰਨਾ ਕਰ ਗਈ ਨੀ ਮੇਰੀ ਚੁਗਲ ਬਟੇਰ।
ਹਾਏ ਹਾਏ ਨੀ ਮੇਰੀ ਚੁਗਲ ਪਟੇਰ।
ਬੇੜਾ ਸੁੰਨਾ ਕਰ ਗਈ ਨੀ ਮੇਰੀ ਚੁਗਲ ਬਟੇਰ।
ਹਾਏ ਹਾਏ ਨੀ ਮੇਰੀ ਚੁਗਲ ਪਟੇਰ।
ਸਾਰਾ ਰੰਡਾ ਕਰ ਗਈ ਨੀ ਮੇਰੀ ਚੁਗਲ ਬਟੇਰ।
ਹਾਏ ਹਾਏ ਨੀ ਮੇਰੀ ਚੁਗਲ ਬਟੇਰ। ਹਾਏ ਹਾਏ ਨੀ ਮੇਰੀ ਚੁਗਲ ਬਟੇਰ। ਹਾਏ ਹਾਏ ਨੀ ਮੇਰੀ ਚੁਗਲ ਮਾਰੇ। ਸੱਸ ਮਾਰ ਸੱਸ ਮਾਰੇਗੀ ਸੋਹਰੇ ਨੂੰ ਰੰਡਾ ਮੰਗਣਾ,
ਚਿੱਟਾ ਗੁੜ ਪੈ ਗਿਆ ਵੰਡਣਾ। ਸੱਸ ਮਾਰੇਗੀ ਸੋਹਰੇ ਦਾ ਹੋ ਗਿਆ ਮੰਗਣਾ, ਚਿੱਟਾ ਗੁੜ ਪੈ ਗਿਆ ਵੰਡਣਾ। ਸੱਸ ਮਾਰੇਗੀ ਸੋਹਰੇ ਦਾ ਹੋਇਆ ਮੰਗਣਾ, ਚਿੱਟਾ ਗੁੜ ਪੈ ਗਿਆ ਮੰਗਣਾ।
ਬਸ ਸ਼ਾਮ ਨੂੰ ਲੜਾਈਆਂ ਪੱਕੀਆਂ ਜੀ, ਟੈਨਸ਼ਨ ਨਾ ਲਓ।
ਹੈਲੋ।
ਸਵਾ ਲੱਖ ਦੀ ਜੁੱਤੀ, ਸਵਾ ਲੱਖ ਦੀ ਜੁੱਤੀ ਤੇਰੀ ਘੱਗਰੀ ਉੱਤੇ ਕਢਾਈਆਂ ਨੀ ਨੱਚ ਲੈ ਮੋਰਨੀਏ, ਜੱਟ ਨੇ ਬੋਲੀਆਂ ਪਾਈਆਂ ਨੀ ਨੱਚ ਲੈ ਮੋਰਨੀਏ, ਜੱਟ ਨੇ ਬੋਲੀਆਂ ਪਾਈਆਂ ਨੀ ਨੱਚ ਲੈ ਮੋਰਨੀਏ, ਜੱਟ ਨੇ। ਗੋਲ ਮੋਲ ਤੇਰਾ ਮੂੰਹ ਨੀ ਭਾਬੀਏ, ਗੋਲ ਮੋਲ ਤੇਰਾ ਮੂੰਹ ਨੀ ਭਾਬੀਏ, ਬੋਲ ਕਲੈਰੀ ਮੋਰ ਤੇਰੇ ਤੇ ਆਸ਼ਿਕ ਹੋਇਆ ਨੀ ਮੇਰਾ ਵੀਰ ਕਲੈਰੀ ਮੋਰ
ਤੇ ਆਸ਼ਿਕ ਹੋਇਆ ਨੀ ਭਾਬੀਏ, ਤੇਰਾ ਵੀਰ
ਤੇਰੇ ਤੇ ਆਸ਼ਿਕ ਹੋਇਆ ਨੀ ਮੇਰਾ ਵੀਰ ਕਲੈਰੀ ਮੋਰ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦਿੰਦੀ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ।
ਥੱਕਦੇ ਨੀ ਸਾਰੇ।
ਧਰਤੀ ਪਰ ਸੁੱਟੀਏ ਜਿੱਥੇ ਅਸੀਂ ਨੱਚਣਾ ਚਾਹੀਏ, ਧਰਤੀ ਪਰ ਸੁੱਟੀਏ ਜਿੱਥੇ ਅਸੀਂ ਨੱਚਣਾ ਚਾਹੀਏ, ਧਰਤੀ ਪਰ ਸੁੱਟੀਏ। ਪਾਓ ਕੁੜੀਆਂ ਖੜੀ ਜਾਂਦਾ ਕੰਮ। ਚਿੱਟਾ ਕਬੂਤਰ ਅੱਖੀਆਂ ਸ਼ਰਬਤੀ, ਚਿੱਟਾ ਕਬੂਤਰ ਅੱਖੀਆਂ ਸ਼ਰਬਤੀ, ਵਿੱਚ ਕਜਲੇ ਦਾ ਡੋਰਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ।
ਹਰੇ ਹਰੇ ਘਾਹ ਉੱਤੇ ਫੁੱਫਣ ਭਮੀਰੀਆਂ, ਪਰਤੋ ਵੀਰੋ ਵੇ ਭੈਣਾਂ ਗੂੜ੍ਹੀਆਂ ਸ਼ਤੀਰੀਆਂ, ਪਰਤੋ ਵੀਰੋ ਵੇ ਗੂੜ੍ਹੀਆਂ ਸ਼ਤੀਰੀਆਂ।
ਸੱਸ ਮਰ ਗਈ, ਚਾਲੂ ਕਰ। ਕੌਣ ਬੈਠਾ? ਚੁਗਲ ਬਟੇਰ। ਮੈਂ ਤੂੰ ਬੈਠ ਪਹਿਲੇ।
ਨੀ ਭੈਣੇ ਭੈਣੇ, ਮੈਂ ਸੁਣਿਆ ਤੇਰੀ ਸੱਸ ਮਰ ਗਈ।
ਬੈਠ, ਮੈਂ ਪੁੱਛਦੀ ਆ ਤੁਹਾਨੂੰ।
ਇੱਕ ਕੈਮਰਾ ਦੱਸੋ ਰਿੰਕੂ ਬੋਲ ਕੇ ਕਿੱਧਰ ਨੂੰ ਫਰੇਮ ਰੱਖਣਾ, ਫਿਰ ਤੁਸੀਂ ਪਰਲੀ ਸਾਈਡ ਤੇ ਹੋਵੋ, ਪਰਲੀ ਸਾਈਡ ਤੇ ਹੋ ਜਾਓ। ਨੂੰ ਆਪਣੇ ਲੋਕਾਂ ਨੂੰ ਮੁਹੱਬਤ ਕਰਦੇ ਆ, ਇੱਕ ਵਿਸ਼ਾਲੇ ਦੇ ਨਾਲ ਜਿਹੜਾ ਸਨਮਾਨ।
ਹਾਂ, ਮੇਰੇ ਉੱਤੇ ਰਹਿਮਤ ਪੀਰਾਂ ਦੀ, ਮੈਂ ਮੇਲਾ ਦਿੱਤੀਆਂ ਰੂਹਾਂ ਦਾ, ਮੈਨੂੰ ਨਹੀਂ ਉਹ ਲੋੜ ਸਰੀਰਾਂ ਦੀ, ਮੈਨੂੰ ਨਹੀਂ ਉਹ ਲੋੜ ਸਰੀਰਾਂ ਦੀ। ਜਤਿੰਦਰ ਜੀ ਦਾ ਪਿਆਰ ਜੀ ਮੈਨੂੰ ਇੱਥੇ ਖਿੱਚ ਲਿਆਇਆ। ਹਮੇਸ਼ਾ ਅਸੀਂ ਸ਼ਹਿਰਾਂ ਦੇ ਵਿੱਚ, ਕਲੱਬਾਂ ਦੇ ਵਿੱਚ। ਹਾਂਜੀ, ਮੈਂ ਤੁਹਾਨੂੰ ਕਹਿਣਾ ਚਾਹਾਂਗੀ, ਜਤਿੰਦਰ ਜੀ ਬਹੁਤ ਪਿਆਰੀ ਬਿਊਟੀਫੁਲ ਸੋਲ ਹੈ ਜਿਹੜੀ ਲੁਧਿਆਣਾ ਸ਼ਹਿਰ ਦੇ ਵਿੱਚ ਦੇਖੋ ਸਾਡੇ ਨਾਲ ਇੰਨੇ ਵਧੀਆ ਤਰੀਕੇ ਦੇ ਨਾਲ ਜੁੜੇ ਹੋਏ ਨੇ। ਅੱਜ ਇਹਨਾਂ ਦਾ ਪਿਆਰ ਹੀ ਮੈਨੂੰ ਇਸ ਸੱਥ ਵਾਸਤੇ ਖਿੱਚ ਲਿਆਇਆ ਤੇ ਇਹਨਾਂ ਨੇ ਜ਼ਰੂਰ ਕਿਹਾ, ਕਹਿੰਦੇ ਰੰਨਾ ਜੀ ਤੁਸੀਂ ਸਾਡਾ ਆ ਕੇ ਹਨਾ ਪਿੰਡ ਦੇ ਜਿਹੜੇ ਪਿਆਰੇ ਪਿਆਰੇ ਲੋਕ ਹੈ, ਮੈਨੂੰ ਬਹੁਤ ਹੀ ਚੰਗਾ ਲੱਗਦਾ ਤੁਹਾਨੂੰ ਸਾਰਿਆਂ ਨੂੰ ਮਿਲ ਕੇ। ਤੁਹਾਨੂੰ ਮੈਂ ਇੱਕ ਛੋਟੀ ਜਿਹੀ ਗੱਲ ਦੱਸਾਂਗੀ, ਮੇਰਾ ਸਾਰਾ ਪਰਿਵਾਰ ਐਨ ਆਰ ਆਈ ਹੈ ਤੇ ਮੇਰੀ ਇੱਕ ਜਿੱਦਾਂ ਕਹਿ ਲਓ ਪੰਜਾਬੀ ਦੇ ਨਾਲ ਪਿਆਰ ਹੈ। ਮੇਰੇ ਪੇਰੈਂਟਸ ਸਾਰੇ ਅਬਰੋਡ ਦੇ ਵਿੱਚ ਰਹਿੰਦੇ ਹੈ, ਪੰਜਾਬੀ ਦੇ ਪਿਆਰ ਦੇ ਨਾਲ ਮੈਂ ਪੰਜਾਬ ਦੇ ਵਿੱਚ ਰਹਿ ਰਹੀ ਹਾਂ। ਇੱਕ ਜਿੱਦ ਕਰਕੇ ਮੈਂ ਆਪਣਾ ਵਿਆਹ ਵੀ ਜਿਸ ਤਰ੍ਹਾਂ ਕਹਿ ਲਓ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਕਰਾਇਆ ਤੇ ਇਹ ਤੁਹਾਡਾ ਸਾਰਿਆਂ ਦਾ ਮੈਨੂੰ ਮਾਹੌਲ ਦੇਖ ਕੇ ਬਹੁਤ ਵਧੀਆ ਲੱਗਿਆ। ਇਹੀ ਸਾਦਗੀ ਹੈ।
ਨਹੀਂ, ਹੁਣ ਨਹੀਂ ਲੋੜ ਮੈਨੂੰ, ਮੈਂ ਕਹਿ
ਮੇਰਾ ਸੱਜਣਾ ਪਿੱਛੇ ਨੂੰ ਆ ਕੇ ਕਰ ਲਾ। ਬਸ। ਹਾਂਜੀ ਮੈਮ, ਹੈਲੋ। ਹਾਂਜੀ ਰਿੰਕੂ।
ਚਲੋ।
ਹਾਂਜੀ, ਇੱਧਰ ਕੋਈ
ਆ ਜਾਓ, ਆ ਜਾਓ, ਆ ਜਾਓ।
ਔਰ ਉਹਨਾਂ ਵੀ ਬੁਲਾ ਦੀ ਵੀਰੇ।
ਅਰੁਣਾ ਆ ਲੈ, ਆ ਭਾਈ ਨਾਲ ਹੋ ਜਾ ਮੜ।
ਹਾਂਜੀ, ਇੱਧਰ ਹੀ।
ਜੀ, ਮੈਂ ਸੁਰੰਜਨਾ ਬਸੀਨ ਤੇ ਸਾਨੂੰ ਜਤਿੰਦਰ ਜੀ ਨੇ ਆਪਣੇ ਪ੍ਰੋਗਰਾਮ ਅ, ਤੀਆਂ ਦੇ ਵਿੱਚ ਬੁਲਾਇਆ ਤੇ ਦੇਖ ਕੇ ਬੜਾ ਹੀ ਮਨ ਖੁਸ਼ ਹੋਇਆ, ਕਿਉਂਕਿ ਐਕਚੁਅਲੀ ਅਸੀਂ ਆਪਣਾ ਇੱਕ ਆਪਣਾ ਕਢਾਈ ਦਾ ਜਿਹੜਾ ਲੈ ਕੇ, ਮੇਰੇ ਹਸਬੈਂਡ ਹੈ ਸੁਨੀਤ ਤੇ ਬੇਟਾ ਵੰਸ਼ ਹੈ, ਉਹਨੂੰ ਅਸੀਂ ਪੂਰਾ ਅ, ਜਿਸ ਤਰ੍ਹਾਂ ਆਪਣਾ ਕਰ ਰਹੇ ਹੈਗੇ ਆ ਤੇ ਪ੍ਰਮੋਟ ਕਰਦੇ ਪਏ ਆ। ਬਾਕੀ ਪੰਜਾਬ ਇਹ ਬ- ਬੇਟੇ ਨੂੰ ਮੈਂ ਤਾਂ ਨਾਲ ਲੈ ਕੇ ਆਈ ਹਾਂ ਆਪਣਾ ਪੰਜਾਬੀ ਵਿਰਸਾ ਪੰਜਾਬੀਅਤ ਦੇ ਨਾਲ ਜੋੜਨ ਵਾਸਤੇ, ਵੀ ਪਤਾ ਲੱਗੇ, ਕਿਉਂਕਿ ਅੱਗੋਂ ਜਿਹੜਾ ਬੱਚਿਆਂ ਨੇ ਸਾਡੇ ਕੰਮ ਸੰਭਾਲਣਾ, ਜਿਹੜੀਆਂ ਫੁਲਕਾਰੀਆਂ, ਸੁੱਬਰ ਹੈ, ਬਾਗ ਹੈ, ਤਾਂ ਕਿ ਇਹ ਬੱਚੇ ਆਪਣੇ ਕਲਚਰ ਨੂੰ ਲੈ ਕੇ, ਦੇਖੋ ਸਾਰੇ ਬੱਚੇ ਬਾਹਰ ਨੂੰ ਭੱਜਦੇ ਜਾ ਰਹੇ ਹੈਗੇ ਆ। ਮੈਂ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜ ਕੇ ਲੈ ਕੇ ਆਉਣਾ ਚਾਹੁੰਦੀ ਹਾਂ। ਇਹਦੇ ਫਾਦਰ ਹੈ ਜਿਹੜੇ ਐਮਬਰਾਇਡਰੀ ਨੂੰ, ਫੁਲਕਾਰੀ ਨੂੰ ਬਹੁਤ ਉੱਚਾ ਲੈ ਕੇ ਆ ਰਹੇ ਆ ਤੇ ਬਾਕੀ ਪਿੰਡਾਂ ਦਾ ਪ੍ਰੋਗਰਾਮ ਅ, ਦੇਖ ਕੇ ਸਾਨੂੰ ਬਹੁਤ ਹੀ ਵਧੀਆ ਲੱਗਿਆ।
Thank you.
ਹਾਂਜੀ, thank you.
ਜਿਹੜਾ ਅੱਜ ਸਾਉਣ ਦਾ ਮਹੀਨਾ ਵੀ ਕੱਲ੍ਹ ਸੰਗਤ ਹੋਈ ਆ, ਭਾਦੋਂ ਦਾ ਮਹੀਨਾ ਸ਼ੁਰੂ ਹੋਣਾ ਤੇ
ਇੱਧਰ ਨੂੰ ਇੱਧਰ ਨੂੰ ਚੱਕ ਮਾੜਾ ਜਿਹਾ।
ਹਾਂਜੀ ਵੀਰੇ,
ਅੱਜ ਦਾ ਜਿਹੜਾ ਦਿਨ ਮਨਾਇਆ, ਕਿਸ ਤਰ੍ਹਾਂ ਮਨਾਇਆ, ਕਿਵੇਂ ਇੰਜੋਏ ਕੀਤਾ?
ਬਹੁਤ ਵਧੀਆ ਪ੍ਰੋਗਰਾਮ ਮਨਾਇਆ ਵੀਰੇ।
ਪਰੇ ਹੋ ਮਾੜਾ ਜਿਹਾ, ਭਾਜੀ, ਪਰੇ ਹੋ ਮਾੜਾ ਜਿਹਾ।
ਅੱਜ ਸਾਉਣ ਦਾ ਲਾਸਟ ਡੇ ਸੀਗਾ ਅਤੇ ਅਸੀਂ ਇੱਕ ਅਚਾਨਕ ਹੀ ਰੱਖੀਆਂ ਤੀਆਂ, ਕਿਉਂਕਿ ਪਹਿਲਾਂ ਸਾਡਾ ਮਨ ਨਹੀਂ ਸੀਗਾ ਅਤੇ ਵੀ ਚਲੋ ਕੁਛ ਮਾਹੌਲ ਇੱਦਾਂ ਦਾ ਸੀਗਾ ਵੀ ਰੱਖੀਆਂ ਨਹੀਂ ਸੀ ਅਸੀਂ ਤੀਆਂ, ਅਤੇ ਫਿਰ ਜ਼ਿਆਦਾ ਫਿਰ ਬੀਬੀਆਂ ਭੈਣਾਂ ਦੇ ਕਹਿਣ 'ਤੇ ਅਸੀਂ ਤੀਆਂ ਰੱਖੀਆਂ। ਅੱਜ ਲਾਸਟ ਦਿਨ ਸੀਗਾ ਸਾਉਣ ਦਾ ਅਤੇ ਕੱਲ੍ਹ ਭਾਦੋਂ ਚੜ੍ਹ ਜਾਣੀ ਆ ਅਤੇ ਅੱਜ ਰੌਣਕਾਂ ਪੂਰੀਆਂ ਲੱਗੀਆਂ ਹੋਈਆਂ ਨੇ। ਅਸੀਂ ਸਾਹਨੇਵਾਲ ਦੇ ਵਿੱਚ ਇੱਥੇ ਪਿੱਪਲਾਂ ਬੋਹੜਾਂ ਦੇ ਥੱਲੇ ਜਿਹੜੀਆਂ ਪੀਂਘਾਂ ਪਾ ਕੇ ਤੀਆਂ ਲਾਈਆਂ ਹੋਈਆਂ।
ਤੇ ਅੱਜ ਦੇ ਅ, ਬੋਲੀਆਂ ਕੋਈ ਸੁਣਾ ਦਿਓ ਜਿਹੜੀਆਂ ਅੱਜ ਤੁਸੀਂ ਪਾਈਆਂ ਨੇ।
ਬੋਲੀਆਂ ਤਾਂ ਬਹੁਤ ਪਈਆਂ, ਹੁਣ ਮੈਂ ਥੱਕ
ਇੱਕ ਪੰਜਾਬੀ ਵਿਰਸੇ ਨਾਲ ਸੁਣਾ ਦਿਓ ਜਿਹੜੀ ਸੰਬੰਧ ਰੱਖਦੀ ਆ ਭੈਣਾਂ ਦੇ ਸੰਬੰਧ ਚ।
ਭੈਣਾਂ ਭੈਣਾਂ ਕਦੇ ਨਾ ਲੜੀਆਂ, ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮਰ ਗਏ ਖਹਿ ਕੇ ਕੋਲਾਂ ਕੂਕਦੀਆਂ, ਵਿੱਚ ਬਾਗਾਂ ਦੇ ਕੇਲਾਂ ਕੂਕਦੀਆਂ, ਵਿੱਚ ਬਾਗਾਂ ਦੇ ਕੋਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬੇਲਾਂ ਕੂਕਦੀਆਂ।
ਤੇ ਹਰ ਸਾਲ ਮਨਾਈਆਂ ਜਾਣਗੀਆਂ ਸੀ, ਕਿੰਨਾ ਕੁ ਸਹਿਯੋਗ ਸ਼ਹਿਰ ਵਾਸੀਆਂ ਦਾ?
ਹਾਂਜੀ ਵੀਰੇ, ਕਾਫੀ ਜਿਵੇਂ ਹੁਣ ਸ਼ਹਿਰੋਂ ਵੀ ਕਾਫੀ ਲੋਕ ਚੱਲ ਕੇ ਆਏ ਨੇ। ਹਾਂਜੀ, ਪੰਜਾਬ ਦਾ ਜਿਹੜਾ ਅਸਲੀ ਹੈ ਉਹ ਪਿੰਡਾਂ ਵਿੱਚ ਆ ਕਿ ਅਸੀਂ ਜਾ ਕੇ ਦੇਖ, ਜਿਵੇਂ ਅਸੀਂ ਆਪਣਾ ਸਮਾਨ ਅੱਜ ਸਜਾਇਆ ਹੋਇਆ, ਗੱਡੇ ਖੜ੍ਹੇ ਕੀਤੇ ਹੋਏ ਆ, ਫੁਲਕਾਰੀਆਂ ਦੇ ਨੀਚੇ ਵਿਛਾਏ ਹੋਏ ਨੇ, ਫੁਲਕਾਰੀਆਂ, ਪੱਖੇ ਰੱਖੇ ਹੋਏ, ਮਧਾਣੀਆਂ, ਆਪਣਾ ਪੂਰਾ ਜਿਹੜਾ ਪੰਜਾਬੀ ਕਲਚਰ ਅਸੀਂ ਕ੍ਰੀਏਟ ਕੀਤਾ ਹੋਇਆ। ਸ਼ਹਿਰੋਂ ਵੀ ਕਾਫੀ ਲੋਕ ਦੇਖਣ ਵਾਸਤੇ ਆਏ ਨੇ, ਉਹਨਾਂ ਅੰਦਰ ਵੀ ਖਿੱਚ ਸੀ ਦੇਖਣ ਦੀ ਪੰਜਾਬੀ ਕਲਚਰ।
ਨਵੀਂ ਪੀੜ੍ਹੀ ਨੂੰ ਵੀ ਪੁਰਾਤਨ ਜਿਹੜੇ ਵਿਰਸੇ ਨਾਲ ਜੋੜਿਆ,
ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿਹੜੇ ਆਉਣ ਵਾਲੀ ਜਨਰੇਸ਼ਨ ਆ, ਬੱਚੇ, ਉਹ ਆਪਣਾ ਜਿਹੜਾ ਵਿਰਸਾ ਆ ਸਾਂਭ ਕੇ ਰੱਖਣ ਅਤੇ ਭੁੱਲਣ ਨਾ ਇਹਨਾਂ ਚੀਜ਼ਾਂ ਨੂੰ।
ਕੀ ਕਹਿਣਾ ਚਾਹੁੰਦੇ ਹੋ ਨਵੀਂ ਪੀੜ੍ਹੀ ਨੂੰ?
ਨਵੀਂ ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਵਿਰਸੇ ਨਾਲ, ਪੰਜਾਬੀ ਮਾਂ ਬੋਲੀ ਨੂੰ ਯਾਦ ਰੱਖਣ। ਅਸੀਂ ਕੋਸ਼ਿਸ਼ ਕਰੀਏ ਪੰਜਾਬੀ ਬੋਲੀਏ, ਪੰਜਾਬੀ ਨੂੰ ਹੀ ਪਿਆਰ।
ਨਸ਼ਿਆਂ ਸੰਬੰਧੀ ਭੈਣਾਂ ਨੂੰ, ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਭੈਣਾਂ ਨੂੰ ਵੀ ਅਵੇਅਰ ਕਰਨ ਦੀ ਆਪਦੇ ਭਰਾਵਾਂ ਨੂੰ ਲੋੜ ਆ, ਕਿਉਂਕਿ ਨਸ਼ਾ ਵੱਧ ਵੱਧ ਚੁੱਕਿਆ ਆਪਣੇ ਪੰਜਾਬ ਦੇ ਵਿੱਚ।
ਆਪਣੇ ਮੁੱਦਾ ਉਹਦੇ ਨਾਲ ਕਰ।
ਠੀਕ ਹੈ।